ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਾਮਕੋਟ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਮਲੋਟ ਵੀ ਰਹਿ ਜਾਂਦਾ ਤੇ ਮੁਕਤਸਰ ਵਾਲੇ ਪਾਸਿਓਂ ਆਉਣੇ ਆ ਤਾਂ ਰੁਪਾਣਾ ਜਿਹੜਾ ਪਿੰਡ ਮੇਨ ਰੋਡ ਤੇ ਪੈਂਦਾ ਮੁਕਤਸਰ ਤੋਂ ਮਲੋਟ ਵਾਲੀ ਤੇ, ਉਹ ਪਿੰਡ ਵੀ ਇਹਦੇ ਨੇੜੇ ਹੈ। ਤਾਮਕੋਟ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਵਪਾਰ ਕਰਦੇ ਆ, ਨਾਲ ਇਹਨਾਂ ਕੋਲ ਦੁੱਧ ਤੇ ਵੀ ਪਸ਼ੂ ਵੈਸੇ ਲਾਏ ਵੇ ਹੁੰਦੇ ਆ, ਪਰ ਨਾਲ ਵਿਕਰੀ ਵਾਲੇ ਨਗ ਵੀ ਆਉਂਦੇ ਰਹਿੰਦੇ ਆ। ਅੱਜ ਦੋ ਤਾਂ ਸਾਹਮਣੇ ਤੁਸੀਂ ਤੋਕੜ ਗੱਭਣ ਮੱਝਾਂ ਦੇਖ ਰਹੇ ਹੋ, ਇਹ ਦੋਨੇ for sale ਆ। ਉਰਲੇ ਪਾਸੇ ਵਾਲੀ ਵੀ ਜਿਹੜੀ ਜਗਾਲਾ ਕਰ ਰਹੀ ਹੈ ਤੇ ਪਰਲੇ ਪਾਸੇ ਵਾਲੀ ਵੀ। ਇਹਦੇ ਨਾਲ ਇੱਕ ਗਾਂ ਤਾਜੀ ਸੂਈ ਵੀ ਹੈ, ਇੱਕ ਬੂਰੀ ਮੱਝ ਇਹ ਵੀ ਤਾਜੀ ਸੂਈ ਹੈ, ਸੋਹਣੇ ਦੁੱਧ ਵਾਲੀ ਹੈ, ਤੇ ਦੋ ਮੱਝਾਂ ਇਸ ਸਾਈਡ ਤੇ, ਮਤਲਬ ਤਿੰਨ ਮੱਝਾਂ ਸੱਜਰ ਤੇ ਦੋ ਤੋਕੜ ਗੱਭਣ, ਇਹਨਾਂ ਤੋਂ ਇਲਾਵਾ ਇੱਕ ਗਾਂ। ਪਰ ਬੇਨਤੀ ਹੈ, ਜਿਵੇਂ ਹਰੇਕ ਵੀਡੀਓ 'ਚ ਹੀ ਕਹੀਦਾ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਉਹਨੂੰ ਆ ਕੇ ਦੇਖਣ ਦਾ ਹੱਕ ਹੈ, ਜ਼ਰੂਰ ਦੇਖਿਆ ਕਰੋ, ਤਸੱਲੀ ਕਰ ਲਿਆ ਕਰੋ, ਕਿਉਂਕਿ ਮਾਲਕ ਦੇ ਘਰੇ ਜਿੰਨਾ ਦੁੱਧ ਦੱਸਿਆ ਜਾਂਦਾ ਓਨਾ ਦੋ ਟਾਈਮ ਚੋ ਸਕਦੇ ਹੁੰਦੇ ਆ। ਖੇਚਲ ਤੁਸੀਂ ਕਰਨੀ ਹੈ, ਜੇ ਨਹੀਂ ਖੇਚਲ ਹੁੰਦੀ ਫਿਰ ਬਾਅਦ ਚ ਲਾਂਭਾ ਦੇਣ ਦੀ ਖੇਚਲ ਵੀ ਨਾ ਕਰਿਆ ਕਰੋ। ਸੋ ਜ਼ਰੂਰ ਆ ਕੇ ਦੇਖੋ, ਤਸੱਲੀ ਕਰਕੇ ਖਰੀਦੋ, ਕਿਉਂਕਿ ਸਾਹ ਵਾਲੀ ਚੀਜ਼ ਖਰੀਦਣੀ ਹੈ ਤੁਸੀਂ। ਆਓ ਬਾਈ ਤੋਂ ਜਾਣਕਾਰੀ ਦੋਸਤੋ ਲਈਏ। ਪਹਿਲਾਂ ਆਪਾਂ ਸੱਜਰ ਮੱਝਾਂ ਦਿਖਾਵਾਂਗੇ, ਫਿਰ ਇਧਰਲੇ ਪਾਸੇ ਨੂੰ ਆਵਾਂਗੇ ਤੇ ਗਾਂ ਲਾਸਟ ਉੱਤੇ ਦਿਖਾ ਦੇਣੀ ਹੈ। ਇਹ ਤੋਂ ਪਹਿਲਾਂ ਦੋ ਤੋਕੜ ਗੱਭਣ ਮੱਝਾਂ ਜਿਹੜੀਆਂ ਉਹ ਵੀ ਦਿਖਾਵਾਂਗੇ। ਸ਼ੁਰੂਆਤ ਕਰਦੇ ਹਾਂ, ਇਸ ਸਾਈਡ ਦੇ ਇੱਕ ਮੱਝ ਖੜੀ ਹੈ, ਚੰਗੇ ਦੁੱਧ ਵਾਲੀ ਹੈ, ਇਹਦੀ ਡਿਟੇਲ ਪਹਿਲਾਂ ਪੁੱਛਦੇ ਹਾਂ। ਜਗਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੁੜੀਆ ਦਾ ਨਾਮ ਦੱਸਿਓ ਕੀ?
ਅਸੀਸ ਬਰਾੜ ਜੀ।
ਅਸੀਸ ਬਰਾੜ, ਠੀਕ ਹੈ।
ਹਾਂਜੀ।
ਜਗਜੀਤ ਬਾਈ, ਅੱਜ ਪੰਜ ਮੱਝਾਂ ਆਪਣੇ ਕੋਲ ਤੇ ਇੱਕ ਗਾਂ ਹੈ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਮੱਝ ਇਧਰਲੇ ਪਾਸੇ ਖੜੀ ਜਿਹੜੀ, ਕਿੰਨਵਾਂ ਸੂਆ ਸੂਈ, ਕਦੋਂ ਦੀ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਹਾਂ,
ਇਹਨੂੰ ਸੂਈ ਨੂੰ ਹੋ ਗਏ 7-8 ਦਿਨ ਜੀ।
ਕਿੰਨਾ ਦੁੱਧ ਹੁਣ ਹੋਊਗਾ?
ਆਪਾਂ ਇਹ ਦੋ ਟਾਈਮ ਚੋ ਕੇ ਲਈ ਹੈ ਜੀ 14 ਲੀਟਰ।
ਠੀਕ ਹੈ।
ਪਰ ਆਪਣੇ ਕੋਲੇ ਰਾਤ ਹੀ ਆਈ ਹੈ ਜੀ।
ਠੀਕ ਹੈ।
ਆਪਣੇ ਕੋਲੇ ਇਹਦੀ ਚੁਆਈ ਨਹੀਂ ਹਜੇ ਤੱਕ ਹੋਈ ਵੀ।
ਹੁਣ ਹਜੇ ਚੋਣ ਵਾਲੀ ਖੜੀ ਹੈ?
ਹਜੇ ਤੱਕ ਚੋਣ ਵਾਲੀ ਖੜੀ ਹੈ ਜੀ।
ਠੀਕ ਹੈ। ਅੱਛਾ, ਬੱਚਾ ਇਹਦੇ ਨਾਲ ਕੀ ਹੈ ਬਾਈ?
ਬੱਚਾ ਕੱਟਾ ਜੀ।
ਰੇਟ ਕੀ ਰਹੂਗਾ?
ਰੇਟ ਇਹਦਾ 1,02,000 ਰੁਪਏ ਜੀ।
ਠੀਕ ਹੈ, ਖੋਲੀਂ ਰਣਜੀਤ ਬਾਈ। ਦੋਸਤੋ, 1,02,000 ਰੇਟ ਹੈ। 14 ਲੀਟਰ ਬਾਈ ਕਹਿੰਦਾ ਦੁੱਧ ਚੋ ਕੇ ਲਿਆਂਦਾ, ਰਾਤ ਪਹੁੰਚੀ ਹੈ ਵੀਰ ਕੋਲ ਤੇ ਸਵੇਰ ਇਹਦੀ ਹਜੇ ਚੁਆਈ ਹੋਣ ਵਾਲੀ ਹੈ। ਹਾਲਾਂਕਿ ਥਣ ਖਾਲੀ ਦਿਸਣਗੇ ਕਿਉਂਕਿ ਇਹ ਰਾਤ ਵੀ ਲੇਟ ਹੀ ਚੋਈਆਂ। ਸਿੱਧੀ ਲਿਆ ਜਗਜੀਤ ਰਣਜੀਤ ਹੋਏ ਉਧਰ ਨੂੰ। ਇਹ ਮੀਡੀਅਮ ਜਿਹੀ ਹਾਈਟ ਆ, ਬਾਹਲਾ ਵੱਡਾ ਕੱਦ ਕਾਠ ਨਹੀਂਗਾ। ਦੂਜੀਆਂ ਮੱਝਾਂ ਤੁਰਨਗੀਆਂ ਉਦੋਂ ਵੀ ਤੁਹਾਨੂੰ ਜੱਜਮੈਂਟ ਹੋ ਜਾਊਗੀ। ਹਵਾਨਾ ਚੰਗਾ ਦਿਸਦਾ ਹੈ। 1,02,000 ਇਹਦਾ ਰੇਟ ਹੈ। 14 ਲੀਟਰ ਦੁੱਧ ਤੁਲ ਕੇ ਆਈ ਹੈ, ਚੋ ਕੇ ਬਾਈ ਨੇ ਲਿਆਂਦਾ। ਹੁਣ ਇਹ ਕਿੰਨਾ ਕੱਢੂਗੀ ਉਹਦਾ ਆਈਡੀਆ ਵੀਰ ਨੂੰ ਅੱਜ ਸ਼ਾਮ ਤੱਕ ਹੋ ਜਾਣਾ। ਹੁਣ ਚੋਊਗਾ, ਉਦੋਂ ਬਾਅਦ ਚ ਸ਼ਾਮ ਨੂੰ ਮਿਲਕਿੰਗ ਹੋਣੀ ਹੈ। ਸੋ ਤੁਸੀਂ ਦੋ ਟਾਈਮ ਚੋ ਸਕਦੇ ਹੋ। ਹਾਈਟ ਦਾ ਅੰਦਾਜ਼ਾ ਬਾਈ ਨਾਲ ਖੜੂਗਾ, ਤੁਸੀਂ ਲਾ ਲਓ ਜੇ। ਬਾਕੀ ਮੱਝਾਂ ਜਿਹੜੀਆਂ ਉਹ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਹ ਇਦੋਂ ਵੱਡੇ ਕੱਦ ਕਾਠ ਦੀਆਂ। ਇਹਦੇ ਨਾਲ ਇੱਕ ਹੋਰ ਮੱਝ ਖੜੀ ਹੈ। ਰਣਜੀਤ ਬਾਈ, ਜਗਜੀਤ ਬਾਈ, ਇਹਦੀ ਕੀ ਡਿਟੇਲ ਹੈ?
ਬਾਈ ਇਹ ਤੀਜਾ ਸੂਆ ਜੀ, ਇਹ 17-18 ਦਿਨਾਂ ਦੀ ਸੂਈ ਆ।
ਠੀਕ ਹੈ,
ਇਹਦੇ ਮਗਰ ਵੀ ਬੱਚਾ ਕੱਟਾ ਜੀ।
ਠੀਕ ਹੈ।
ਇਹਦੇ ਹੇਠਾਂ ਇਸ ਟਾਈਮ 14 ਲੀਟਰ ਰੈਡੀ ਹੈ ਜੀ।
ਰੇਟ ਇਹਦਾ ਬਾਈ?
ਰੇਟ ਇਹਦਾ 97,000 ਜੀ।
ਠੀਕ ਹੈ, ਤੋਰੀਂ ਬਾਈ। ਦੋਸਤੋ ਕੱਟਾ ਇਹਦੇ ਨਾਲ, ਬੱਚਾ ਬੂਰੇ ਰੰਗ ਦਾ ਹੈ, ਸੂਆ ਤੀਜਾ ਹੈ, 14 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ, ਚਵਾਈ ਹੋਣ ਵਾਲੀ, ਉਹਦੇ ਕਰਕੇ ਬੱਚੇ ਦੀ ਖਿੱਚ ਪਸ਼ੂ ਕਰਦਾ। ਸੋ ਦੋਸਤੋ ਐਵੇਂ ਤੁਸੀਂ ਇਹਦਾ ਹਵਾਨਾ ਦੇਖ ਲਓ, ਥੋੜਾ ਬੱਚੇ ਦੀ ਖਿੱਚ ਕਰਦੀ ਸੀ ਤੇ ਅਸੀਂ ਬੱਚਾ ਵੀ ਨਾਲ ਹੀ ਤੋਰ ਲਿਆ। ਹਵਾਨਾ ਚੰਗਾ ਹੈ, ਫਿਕਸ ਜਿਹਾ ਹੈ, ਜੋਚ ਵਾਲਾ। ਥਣ ਇਹਦੇ ਵੀ ਅਜੇ ਖਾਲੀ ਦਿਸਦੇ, ਪਰ ਮਿਲਕਿੰਗ ਹੋਣ ਵਾਲੀ ਹੈ। ਸੋ 97,000 ਇਹਦਾ ਰੇਟ ਦੋਸਤੋ ਬਾਈ ਨੇ ਰੱਖਿਆ। ਬੱਚਾ ਇਹਦੇ ਨਾਲ ਬੂਰੇ ਰੰਗ ਦਾ ਕੱਟਾ ਹੈ। ਸੋ ਇਹ ਮੱਝ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਇਹ ਤੋਂ ਬਾਅਦ ਚ ਇੱਕ ਬੂਰੀ ਮੱਝ ਤੁਹਾਨੂੰ ਦਿਖਾਵਾਂਗੇ, ਇਹਦਾ ਹਵਾਨਾ ਫੇਰ ਤੁਸੀਂ ਇੱਕ ਵਾਰ ਦੇਖ ਲਓ। ਸੋ ਇਹਦਾ ਰੇਟ 97,000 ਹੈ ਤੇ ਦੂਜੀ ਦਾ ਰੇਟ 1,02,000 ਸੀ। ਲਗਭਗ ਤੁਸੀਂ ਇਹ ਮੰਨ ਲਓ ਵੀ 2 ਲੱਖ ਵਾਂਗੂ ਡਿਮਾਂਡ ਬਣਦੀ ਹੈ ਜੋੜੇ ਦੀ। ਇਕੱਠੀਆਂ ਖਰੀਦੋਗੇ ਤਾਂ ਮਾਨਤਾਨ ਵੱਧ ਹੋ ਜਾਊਗਾ। ਜਗਜੀਤ, ਇਹ ਜਿਹੜੀ ਬੂਰੀ ਮੱਝ ਹੈ ਬਾਈ, ਇਹ ਕਿੰਨਵਾਂ ਸੂਆ ਹੋਊਗੀ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ? ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਠੀਕ ਹੈ, ਕਿੰਨਾ ਦੁੱਧ ਹੋਊਗਾ?
ਦੁੱਧ ਇਸ ਟਾਈਮ 12 ਲੀਟਰ ਜਿਹੜਾ ਤਿਆਰ ਹੈ।
ਬੱਚਾ ਇਹਦਾ ਬਾਈ?
ਬੱਚਾ ਕੱਟੀ ਸੀਗੀ ਜੀ।
ਠੀਕ ਹੈ, ਉੱਤੇ ਮਿਲਦੀ ਹੈ?
ਹਾਂਜੀ, ਮਿਲਦੀ ਥਾਪੀ ਤੇ ਹੀ ਹੈ ਜੀ।
ਠੀਕ ਹੈ। ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ ਬਾਈ? ਖੋਲੀਂ ਬਾਈ। ਦੋਸਤੋ 12 ਕਿਲੋ ਦੁੱਧ 9ਵੇਂ ਦਿਨ, ਭਾਰੀ ਮੱਝ ਹੈ ਪੂਰੀ, ਪੁੜਿਆਂ ਪੜਿਆਂ ਦੀ ਚੌੜਾਈ ਕਾਫੀ ਚੰਗੀ ਹੈ, ਥਣ ਸੋਹਣੇ ਹੈ, ਪੂਛ ਇਹਦੀ ਥੋੜੀ ਟੁੱਟੀ ਵੀ ਹੈ, ਹਵਾਨਾ ਚੰਗਾ ਦਿਸਦਾ ਹੈ, ਥਣ ਵੀ ਸੋਹਣਾ ਹੈ, ਉੱਤੋਂ ਪੁੜਿਆਂ ਦੀ ਚੌੜਾਈ ਤੁਸੀਂ ਦੇਖਿਓ ਜੇ ਕਾਫੀ ਚੰਗੀ ਤੁਹਾਨੂੰ ਨਜ਼ਰ ਆਊਗੀ। ਇਹਦੇ ਨਾਲ ਬੱਚਾ ਕੱਟੀ ਸੀ, ਪਰ ਉਹ ਕੱਟੀ ਜਿਹੜੀ ਹੈ ਐਕਸਪਾਇਰ ਹੋ ਗਈ, ਜਿਹਦੇ ਕਰਕੇ ਉਹਦਾ ਮੂਰਾ ਜਿਹਾ ਬਣਾਤਾ, ਜਿਵੇਂ ਉਹਦੀ ਚਮੜੀ ਦੇ ਵਿੱਚ ਤੂੜੀ ਜਿਹੀ ਭਰ ਦਿੰਦੇ ਆ। ਹਾਲਾਂਕਿ ਮਿਲਦੀ ਥਾਪੀ ਤੇ ਹੀ ਹੈ, ਚਾਟ ਦੇ ਉੱਤੇ ਹੀ ਮਿਲਦੀ ਹੈ। ਸੋ ਬਾਕੀ ਦੋ ਟਾਈਮ ਚੋ ਸਕਦੇ ਹੋ, ਚੰਗੇ ਦੁੱਧ ਵਾਲੀ ਮੱਝ ਲੱਗਦੀ ਹੈ ਦੇਖਣ ਤੋਂ। ਇਹਦਾ ਰੇਟ 1,05,000 ਹੈ। ਚੰਗੀ ਭਾਰੀ ਮੱਝ ਦੱਸੋ, ਹਾਈਟ ਜਿਹੜੀ ਉਹ ਮੀਡੀਅਮ, ਲੰਬਾਈ ਫੁੱਲ ਹੈ, ਹਵਾਨਾ ਅੱਗੋਂ ਪਿੱਛੋਂ ਸੋਹਣਾ ਦਿਸਦਾ। ਪਾਸ ਆ ਕੇ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਦੁੱਧ ਜਿੰਨਾ ਦੱਸਿਆ ਚੋ ਸਕਦੇ ਹੋ, ਦੋ ਟਾਈਮ ਜ਼ਰੂਰ ਚੋ ਲਿਓ ਜੀ। ਦੇਖੋ ਇਹਦਾ ਹਵਾਨਾ ਇਸ ਸਾਈਡ ਤੋਂ ਵੀ। ਸੋ ਇਹ ਤਿੰਨ ਮੱਝਾਂ ਤੁਹਾਨੂੰ ਦਿਖਾਤੀਆਂ। ਇਹ ਤੋਂ ਬਾਅਦ ਤੁਹਾਨੂੰ ਇੱਕ ਤੋਕੜ ਗੱਭਣ ਝੋਟੀ ਦਿਖਾਉਣੇ ਆ। ਜਗਜੀਤ ਬਾਈ, ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਦੁੱਧ ਦੇ ਰਹੀ ਹੈ?
ਇਹ 2.75 ਮਹੀਨੇ ਦੀ ਗੱਭਣ ਹੈ ਜੀ।
ਚੈੱਕ ਪਾਸ ਹੋ ਗਈ?
ਹਾਂਜੀ, ਚੈੱਕ ਪਾਸ ਆ ਜੀ ਆਪਣੇ ਨੇ, ਅਗਲਾ ਆਪਦੇ ਕਨਫਰਮ ਕਰਵਾ ਕੇ ਜਾਵੇ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਇਸ ਟਾਈਮ 6 ਲੀਟਰ ਹੈ।
ਦੋਨੇ ਟਾਈਮ ਮਿਲਦੀ ਹੈ?
ਹਾਂਜੀ, ਦੋਨੋਂ ਟਾਈਮ।
ਬੱਚੇ ਤੇ ਮਿਲਦੀ ਹੈ ਜਾਂ ਵੈਸੇ?
ਬੱਚੇ ਤੇ, ਬੱਚਾ ਕੱਟਾ ਜੀ।
ਬੱਚਾ ਇਹਦੇ ਨਾਲ ਕੱਟਾ ਹੈ।
ਹਾਂਜੀ।
ਠੀਕ ਹੈ। ਅੱਛਾ, ਕੀ ਰੇਟ ਕਰਦੇ ਹੋ ਇਹਦਾ?
ਇਹਦਾ ਰੇਟ 62,000 ਜੀ। ਇਹਦੀ ਇੱਕ ਸਾਈਡ ਹੈਗੀ ਜੀ ਮੱਝ।
ਠੀਕ ਹੈ। ਸੋ ਦੋਸਤੋ ਇਹ ਇੱਕ ਪਾਸਾ ਉੱਚਾ ਚੱਕਦੀ ਹੈ, ਦੁੱਧ ਵੀ ਉਸ ਪਾਸੇ ਘੱਟ ਹੈ, ਥਣ ਚੱਲਦੇ ਆ, ਪਰ ਦੁੱਧ ਜੇ ਇੱਕ ਪਾਸੇ ਤੁਸੀਂ 1.5 ਕਿਲੋ ਮੰਨੋ ਤਾਂ ਦੂਜੇ ਪਾਸੇ ਕਿਲੋ, ਮਤਲਬ ਐਵੇਂ ਬਾਈ ਦੱਸਦਾ ਹੀ ਫਰਕ ਹੈ, ਉਹ ਤੁਸੀਂ ਚੋ ਕੇ ਦੇਖ ਲਓ। ਕਬੈਣੀ ਵਾਲਾ ਪਾਸਾ ਚੱਕਦੀ ਹੈ, ਤੁਹਾਨੂੰ ਦਿਖਾ ਵੀ ਦੇਊਂਗਾ ਮੈਂ। ਇੱਕ ਵਾਰ ਇਹਦੇ ਢਾਂਚੇ ਨੂੰ ਦੇਖੋ। ਰਣਜੀਤ, ਉੱਤੋਂ ਘੁਮਾਈ ਇਧਰਲਾ ਪਾਸੇ ਦੀ ਬਾਈ।
ਓਏ ਮਾਰਕਿੰਗ ਇਹਦੀ ਨੀਲੀ ਰਾਵੀ ਵਾਲੀ ਹੈ ਦੋਸਤੋ, ਪਰ ਜਾਣ ਦੇ ਬਾਈ ਅੱਗੇ ਨੂੰ ਬਸ। ਸਾਈਡ ਉਰਲਾ ਪਾਸਾ ਪੂਰਾ ਹੀ ਚੱਕਿਆ ਹੋਇਆ ਹੈ। ਇਹ ਪਸਮ ਆਉਂਦੀ ਸਹੀ ਇਧਰਲੇ ਪਾਸਿਓਂ ਬਾਈ?
ਹਾਂਜੀ।
ਠੀਕ ਹੈ, ਮਤਲਬ ਥਣ ਸਹੀ ਚੱਲਦੇ?
ਸਹੀ ਚੱਲਦੀ।
ਓਕੇ, ਸੋ 62,000 ਰੇਟ ਹੈ, ਪਰ ਇੱਕ ਪਾਸਾ ਰੱਖਦੀ ਹੈ, ਪੂਰਾ ਹੀ ਰੱਖਦੀ ਹੈ, ਥੋੜਾ ਨਹੀਂ। ਸੋ ਇਹ ਚੀਜ਼ ਧਿਆਨ 'ਚ ਰੱਖ ਕੇ ਆਇਓ ਜਿਹੜਾ ਵੀਰ ਆਉਣਾ ਚਾਹੁੰਦਾ। ਇੱਕ ਹੋਰ ਤੋਕੜ ਗੱਭਣ ਤੁਹਾਨੂੰ ਮੱਝ ਦਿਖਾਉਣੀ ਆ, ਆਪਾਂ ਉਸ ਸਾਈਡ ਨੂੰ ਚੱਲਦੇ ਹਾਂ, ਨਾਲੇ ਇਹਦੀ ਸਾਈਡ ਤੁਹਾਨੂੰ ਫੇਰ ਦਿਖਾ ਦਿਆਂ, ਓਪਰਾ ਨਾ ਲੱਗੇ ਆਇਆਂ ਨੂੰ ਕੋਈ ਵੀ ਵੀਰ ਨੂੰ ਪਸ਼ੂ। ਐਵੇਂ ਦੇਖ ਲਓ ਤੁਸੀਂ, ਇਹ ਝੋਟੀ, ਇਹਦਾ ਕੱਟਾ ਪਰਲੇ ਪਾਸੇ ਹੈ। ਜਿਹੜੀ ਬਾਈ 2 ਨੰਬਰ ਤੇ ਤੋਕੜ ਗੱਭਣ ਹੈ,
ਇਹ 4 ਮਹੀਨਿਆਂ ਦੇ ਲਗਭਗ ਗੱਭਣ ਹੈ।
ਚੈੱਕ ਪਾਸ ਹੋ ਗਈ?
ਹਾਂਜੀ, ਚੈੱਕ ਪਾਸ।
ਹੁਣ ਦੁੱਧ ਦਿੰਦੀ ਇਹ?
ਦੁੱਧ ਇੱਕ ਟਾਈਮ ਦਿੰਦੀ ਹੈ ਜੀ, 2.5 ਲੀਟਰ ਦੁੱਧ ਹੈਗਾ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ 66,000 ਰੁਪਏ।
ਤੋਰੀਂ ਬਾਈ। 4 ਮਹੀਨਿਆਂ ਦੀ ਗੱਭਣ, 66,000 ਰੇਟ, ਇੱਕ ਟਾਈਮ ਦੁੱਧ ਦਿੰਦੀ ਹੈ, ਦੁੱਧ ਹੈਗਾ 2.5 ਕਿਲੋ। ਦੁੱਧੋਂ ਦਾ ਹੁਣ ਤੁਸੀਂ ਇਹ ਮੰਨ ਲਓ ਵੀ ਇਹਨੇ ਡਰਾਈ ਹੋ ਜਾਣਾ। ਹੋ ਸਕਦਾ ਚੰਗੀ ਸੇਵਾ ਕਰ ਲਓ, ਕੋਈ 2-4, ਕੋਈ ਮਹੀਨਾ 2 ਮਹੀਨੇ ਪਿਆ ਵੀ ਦੇਵੇ, ਪਰ ਫਿਲਹਾਲ ਜੋ ਦੁੱਧ ਹੈਗਾ ਉਹ ਤੁਹਾਨੂੰ ਦੱਸਤਾ। ਰੇਟ 66,000 ਹੈ, ਦੁੱਧ 2.5 ਕਿਲੋ ਇੱਕ ਟਾਈਮ ਹੀ ਮਿਲਦੀ ਹੈ, ਥਣ ਪਾਸ ਹੋ ਜਾਣਗੇ। 66,000 ਰੇਟ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸੋ ਤੋਕੜ ਗੱਭਣ ਖਰੀਦਣਾ ਚਾਹੁੰਦੇ ਹੋ ਤਾਂ ਕੰਟੈਕਟ ਕਰ ਲਿਓ ਜੇ ਬਾਈ ਨਾਲ। ਦੁੱਧ ਜਾਂ ਚੈੱਕ ਪਾਸ ਜੋ ਵੀ ਤੁਸੀਂ ਤਸੱਲੀ ਕਰਨੀ ਹੈ ਉਹ ਬਾਈ ਦੇ ਘਰੇ ਹੀ ਕਰਨੀ ਹੈ। ਉਦੋਂ ਬਾਅਦ ਚ ਇਹ ਵੀਰ ਨਾਲ ਪਹਿਲਾਂ ਵੀ ਗੱਲ ਹੋਈ ਸੀ ਵੀ ਕੋਈ ਵੀ ਲਾਂਭਾ ਭਰਾ ਨਾ ਦੇਵੇ। ਇੱਕ ਗਾਂ ਹੋਰ ਵਿਕਾਊ ਹੈ। ਗਾਂ ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਗਾਂ ਨੂੰ 17-18 ਦਿਨ ਹੋ ਗਏ।
ਹੁਣ ਦੁੱਧ ਕਿੰਨਾ ਦੇ ਰਹੀ ਹੈ?
ਦੁੱਧ 18 ਲੀਟਰ ਜਿਹੜਾ ਤਿਆਰ ਹੈ।
ਬੱਚਾ ਇਹਦੇ ਨਾਲ ਬਾਈ?
ਵੱਛਾ ਜੀ।
ਕੀ ਰੇਟ ਰਹੂਗਾ?
ਇਹਦਾ ਰੇਟ 67,000 ਰੁਪਏ।
ਤੋਰੀਂ ਬਾਈ। 67,000 ਰੇਟ ਹੈ ਦੋਸਤੋ। ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਦੁੱਧ ਦੇ ਰਹੀ ਹੈ 17-18 ਲੀਟਰ। ਵੱਛਾ ਤੁਸੀਂ ਇਹਦਾ ਦੇਖ ਸਕਦੇ ਹੋ, ਢਾਂਚਾ ਇਹਦਾ ਹੁਣ ਤੁਸੀਂ ਤੁਰਦੀ ਤੋਂ ਦੇਖ ਲਓਗੇ, ਹਵਾਨਾ ਚੰਗਾ ਦਿਸਦਾ। 17-18 ਲੀਟਰ ਦੁੱਧ ਹੈਗਾ। ਚੰਗੀ ਸੰਭਾਲ ਵਾਲਾ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਲਿਓ, ਇਹ ਗਾਂ ਵੀ for sale ਹੈ। ਸੋ ਫੇਰ ਤੁਸੀਂ ਇਹਦੇ ਥਣ ਦੇਖ ਲਓ, ਹੁਣ ਮੁੜੂਗੀ ਤਾਂ ਫੇਰ ਤੁਸੀਂ ਇਹਦੇ ਥਣ ਦੇਖ ਲਓ ਜੀ। ਸੋ ਇਹਦਾ ਰੇਟ 67,000 ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਦੁੱਧ ਚੋ ਕੇ ਤੁਸੀਂ ਦੇਖ ਲਓ, ਇੱਥੋਂ ਤੁਸੀਂ ਥਣ ਇਹਦੇ ਦੇਖ ਸਕਦੇ ਹੋ। ਸੋ ਇਹ ਕੁਛ ਮੱਝਾਂ ਤੇ ਨਾਲ ਇੱਕ ਗਾਂ, ਨਗ ਟੋਟਲ 6। ਬਾਕੀ ਤਸੱਲੀ ਤੁਸੀਂ ਕਰ ਲਿਓ ਜੇ ਜਿਹੜਾ ਪਸ਼ੂ ਖਰੀਦਣਾ ਚਾਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।